ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਥਾਰ ਹੋ ਰਹੀ ਆ, ਦੇਖੋ ਇਧਰ ਆਲੂ ਹੀ ਆਲੂ, ਸਾਰੇ ਵਿਹੜੇ 'ਚ ਆਲੂ ਹੀ ਪਏ ਆ। ਸਾਹਮਣੇ ਦਬੜੀਆ ਜੀ ਖੜੇ ਨੇ। ਆਹ ਦੇ ਖੜਾ ਬੱਚਾ ਇਕਵੰਜਾ ਜ਼ੀਰੋ ਤਿੰਨ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਨਵੀਂ ਵੀਡੀਓ ਤੇ ਸਵਾਗਤ ਬਸ ਨਵੀਂ ਵੀਡੀਓ, ਜਿਵੇਂ ਕਹਿੰਦੇ ਹੁੰਦੇ ਆ। ਥਾਰ ਹੋ ਰਹੀ ਆ ਪਰੇ, ਟਾਇਰ ਕੱਸ ਕੇ ਹਟੇ ਆ ਦੇ ਵੀ ਜਿਹੜਾ ਪਿਛਲੇ ਵਲੌਗ 'ਚ ਦੇਖਿਆ ਉਹ ਖੋਲਿਆ ਪਿਆ ਜੀ ਪਰੇ ਨੂੰ। ਦੇਖੋ ਇਧਰ ਆਲੂ ਹੀ ਆਲੂ, ਸਾਰੇ ਵਿਹੜੇ 'ਚ ਆਲੂ ਹੀ ਪਏ ਅੱਜ ਤਾਂ। ਹੈਂ ਉਹ ਕਿੱਥੇ ਆ ਬਾਈ? ਐ ਮੜਾ ਆ ਐ ਹਾਂ, ਦੌੜੀ ਵਾਲੇ ਆਲੂ ਆ ਇਹ। ਹਾਂਜੀ ਮਿੱਤਰੋ, ਖੇਤ ਆ ਗਏ ਆ, ਇਹਨੂੰ ਵਾਹੁੰਦੇ ਆ ਬਸ, ਹਲ ਜੇ ਮਾਰਦੇ ਆ ਪੋਲੇ ਪੋਲੇ ਰੱਖ ਕੇ, ਤੇ ਉਸ ਤੋਂ ਬਾਅਦ ਮਾਰਦਾ ਕੇ ਰੋਟਾਵੇਟਰ। ਇਹ ਖੇਤ ਤਿਆਰ ਆ। ਉਸ ਤੋਂ ਬਾਅਦ ਸ਼ਾਇਦ ਆਪਾਂ ਉਹ ਝੋਨਾ ਵੱਢ ਲਈਏ ਅੱਜ। ਝੋਨਾ ਵੱਢ ਕੇ ਫਿਰ ਤਿਆਰ ਕਰਿਆ ਜਾਊ ਖੇਤ ਹੌਲੀ ਹੌਲੀ। ਬਸ ਨਾਲ ਹੀ ਹਫ਼ਤੇ ਦੇ ਵਿੱਚ ਉਹ ਵੀ ਬੀਜਾਂਗੇ ਆਲੂ। ਉਹਦਾ ਯਾਰ ਬਾਹਲਾ ਆਹ ਬੀਜਿਆ ਗਿਆ ਅੱਜ, ਜੇ ਆ ਕੱਲ ਨੂੰ ਬੀਜਿਆ ਨਾ, ਆਹ ਤਿਆਰ ਕਰਦੇ ਆ ਅੱਜ, ਜੇ ਉਹ ਪਰੇ ਵਾਲਾ ਬੀਜਿਆ ਨਾ, ਉਸ ਤੋਂ ਬਾਅਦ ਬਸ ਕੱਲਾ ਉਹ ਰਹਿ ਜਾਣਾ ਵਾ, ਨਿਬੜ ਜੂ ਆਲੂਆਂ ਦਾ। ਫੇਰ ਆਵਾਂਗੇ ਕਣਕ ਤੇ। ਚਲੋ ਕਰੀਏ ਸ਼ੁਰੂ ਫੇਰ। ਓਹੋ, ਉਧਰ ਚੱਲੀ ਜਾਂਦਾ ਬਾਰੇ, ਉਹ ਲੱਦੀ ਜਾਂਦੇ ਆ ਟਰਾਲੀ ਜੀਪ ਵਾਲੀ ਚ। ਇੱਕ ਪਰਲਾ ਖੇਤ ਤਿਆਰ ਆ, ਉੱਥੇ ਰਿਓ ਛੱਟਾ ਮਾਰ ਦੇਣਗੇ। ਮੈਂ ਚੱਲਿਆ ਵਾਂ ਐਪੀ ਫਿਜ਼ ਤੇ ਮਸ਼ਹੂਰੀ ਕਰਤੀ ਮੈਂ ਵਿੱਚ ਹੀ। ਮੈਂ ਚੱਲਿਆ ਇੱਥੇ ਰੋਟਾਵੇਟਰ ਮਾਰਨ, ਹਲ ਮੈਂ ਮਾਰਿਆ ਪਹਿਲਾਂ, ਰੋਟਾਵੇਟਰ ਮਾਰਦੇ ਚੱਲ ਕੇ ਬਸ। ਕੀ ਟਾਈਮ ਹੋ ਗਿਆ? ਬਾਰਾਂ ਵਜੇ ਚੱਲੇ। ਦੇਖੋ ਉਹ ਲੱਗ ਹੀ ਜਾਣਾ, ਕਾਫੀ ਜਗ੍ਹਾ ਵਾ, ਹੌਲੀ ਹੌਲੀ ਮਾਰਨਾ ਪਤਾ। ਪਹਿਲੇ ਗੇਅਰ 'ਚ, ਗੇਅਰ ਨਹੀਂ ਵੱਡਾ ਪਾਈਦਾ ਆਪਾਂ, ਆਰਾਮ ਨਾਲ ਚੂਰਾ ਕਰਨਾ ਫੁੱਲ ਮਿੱਟੀ ਦਾ, ਜਿੰਨੀ ਬਰੀਕ ਹੁੰਦੀ ਆ। ਤੇ ਬਸ ਆਈਆਂ ਗੱਲ, ਹੋਰ ਕਹਾਣੀ ਆ। ਬਸ ਇਧਰੋਂ ਆਪਾਂ ਵੱਢ ਲੈਣਾ ਝੋਨਾ ਸ਼ਾਇਦ ਅੱਜ, ਤੇ ਉਧਰੋਂ ਕੱਲ ਨੂੰ ਵੱਢਣਾ ਵਾ ਦਵੜੀਏ ਨੇ ਝੋਨਾ, ਤੇ ਉਹਦੇ ਚਾਰ ਕਿੱਲੇ ਨੇ ਆਲੂ ਲਾਉਣੇ ਉਹਨੇ। ਆਪਣੇ ਹੈਗੇ ਆ ਇਹ ਤਿੰਨ ਕ ਜਿਹੜੇ ਹੁਣ ਵੱਢਣਾ ਆਪਾਂ, ਢਾਈ ਤਿੰਨ ਯਾਰ ਪਤਾ ਨਹੀਂ ਢਾਈ ਜਾਂ ਤਿੰਨ ਦੇ ਆਸ-ਪਾਸ ਹੋਊਗਾ, ਪਤਾ ਨਹੀਂ ਕਿੰਨੀ ਜਗ੍ਹਾ ਇਹ। ਤੇ ਉਹ ਬਸ ਦੋਨੇ ਖੇਤ ਇਕੱਠੇ ਹੀ ਤਿਆਰ ਕਰ ਲੈਣੇ ਅਸੀਂ, ਇੱਕ ਪਿੱਛੇ ਮਲਚਰ, ਇੱਕ ਪਿੱਛੇ ਰੋਟਾਵੇਟਰ, ਫੇਰ ਇੱਕ ਪਿੱਛੇ ਪਲਟਾਵੇਂ, ਇੱਕ ਪਿੱਛੇ ਰੋਟਾਵੇਟਰ ਕਰਕੇ ਤਿਆਰ ਕਰਕੇ ਬਸ ਇਕੱਠੇ ਹੀ ਆਲੂ ਬੀਜ ਦਾਂਗੇ। ਉਹ ਉਹਦਾ ਥੋੜਾ ਹੀ ਆ, ਚਾਰ ਕਿੱਲੇ ਆ, ਬੀਜ ਉਹ ਕਰੀ ਜਾਂਦੇ ਆ ਬਾਹਰਲੇ ਘਰ, ਦਵਾਈ ਦਵਾਈ ਲਾਈ ਜਾਂਦੇ ਆ, ਉਹਦਾ ਵੀ ਬੀਜ ਤਿਆਰ ਹੋ ਜੂ। ਬਸ ਖਿੱਚੀ ਜਾਂਦੇ ਆ ਜੀ ਕੰਮ, ਕੋਈ ਚੱਕਰ ਵਾਲੀ ਗੱਲ ਹੀ ਨਹੀਂ, ਚੱਲੀ ਜਾਂਦਾ ਵਧੀਆ। ਇੰਨਾ ਕੁ ਇੰਨਾ ਕੁ ਕੱਢਤਾ ਏਰੀਆ, ਇੰਨਾ ਕੁ ਰਹਿ ਗਿਆ, ਕਾਫੀ ਪੈਦਲ ਵਾਲੇ ਤਾਂ ਚਲਾਈ ਜਾਂਦੇ ਆ ਗੱਡੀ ਬਸ, ਹੋਰ ਤਾਂ।
ਇਹ 'ਚ ਹੈਗੀ ਆ ਪਰਾਲੀ। ਇਹ ਉਹੀ ਖੇਤ ਆ, ਤੁਸੀਂ ਪਿਛਲੀਆਂ ਵੀਡੀਓ ਦੇਖਿਆ ਹੋਵੇ, ਇੱਕ ਸੌ ਦਸ ਝੋਨਾ ਸੀਗਾ ਇਹਦੇ 'ਚ ਤੇ ਇੱਕ ਸੌ ਦਸ। ਮੈਂ ਇੱਧਰ ਬੋਲੀ ਆ ਨਾ, ਵੀਡੀਓ ਬੰਦ ਹੀ ਹੋ ਗਈ। ਤੇ ਇੱਕ ਸੌ ਦਸ ਸੀਗਾ ਬਸ। ਉਹ ਰੋਟਾਵੇਟਰ ਨਾ ਪਹਿਲਾਂ ਨਹੀਂ ਇਹ 'ਚ ਬੜਾ ਵਧੀਆ ਵੱਜਿਆ, ਦੋ ਵਾਰ ਵੱਜਣ ਵਾਲਾ ਕੰਮ ਸੀਗਾ ਜਿਵੇਂ, ਪਤਾ ਨਹੀਂ ਕੀ ਚੱਕਰ ਪਿਆ, ਮੱਲੋ ਮੱਲੀ ਵੀ ਪਲਟਾਵੇਂ ਬਹੁਤ ਡੂੰਘੇ ਵੱਜਿਆ। ਪਲਟਾਵਿਆਂ ਦੀ ਗੱਲ ਨਹੀਂ ਨਾ, ਪਰਾਲੀ ਉਹਨਾਂ ਨੇ ਕਿਤੇ ਕਿਤੇ ਛੱਡਤੀ। ਜਿਹੜੀ ਪਰਾਲੀ ਉੱਤੇ ਪਈ ਸੀ ਮਾੜੀ ਧਰਤੀ ਨਾਲ, ਉਹ ਉੱਤੇ ਹੀ ਰਹਿ ਗਈ। ਪਲਟਾ ਪਲਟਾਵਿਆਂ ਨੇ ਚੱਕ ਕੇ ਥੱਲੇ ਨਹੀਂ ਮਾਰੀ, ਜਿਹੜੀ ਧਰਤੀ ਨਾਲ ਉੱਚੀ ਪਈ ਸੀ ਮਾੜੀ ਮੋਟੀ ਪਰਾਲ ਬਾਹਲਾ ਯਾਰ ਯਾਰ। ਪੰਗਾ ਇੱਕ ਹੋਰ ਆ, ਚੱਲ ਰੋਟਾਵੇਟਰ ਕਿਉਂ ਵੱਜਣਾ ਸੀਗਾ, ਇਹ ਸਾਰਾ ਖੇਤ ਲਗਭਗ ਆਹ ਗਿਆਰਾਂ ਦਾ ਡਿੱਗਿਆ ਹੋਇਆ ਸੀਗਾ ਥੱਲੇ ਝੋਨਾ। ਉਹ ਡਿੱਗਿਆ ਹੋਇਆ ਕਰਕੇ ਨਾ ਉਹ ਮਸ਼ੀਨ ਨੇ ਜਮਾ ਹੀ ਥੱਲੋਂ ਵੱਢਿਆ। ਉਹ ਮਲਚਰ ਦਾ ਤਾਂ ਇਹਦੇ ਬਹੁਤ ਘੱਟ ਕੰਮ ਸੀਗਾ, ਟਾਂਡੇ ਟਾਂਡੇ ਇਹਦਾ ਹੈ ਹੀ ਨਹੀਂ, ਫੂਸ ਹੀ ਸੀਗਾ ਸਾਰਾ ਪਹਿਲਾਂ ਹੀ। ਉਹ ਫੂਸ ਜਿਹਾ ਬਾਹਲਾ ਜ਼ਿਆਦਾ ਹੋਣ ਕਰਕੇ ਉਹ ਬਹੁਤ ਖੱਜਲ ਕਰਦਾ ਕਦੇ ਕਦੇ। ਬਾਕੀ ਚੱਲ ਠੀਕ ਆ, ਫੇਰ ਵੀ ਵਧੀਆ ਵਾ, ਬੱਟਾਂ ਬੁੱਟਾਂ ਵਧੀਆ ਬਣ ਜਾਣੀਆਂ। ਪਰਾਲੀ ਆਇਆ ਚੱਲ ਬੱਟਾਂ ਦੇ ਵਿੱਚ ਪੈ ਕੇ ਗਲ ਜੂ, ਬੱਟਾਂ ਢਹਿ ਜਾਣਗੀਆਂ ਹੌਲੀ ਹੌਲੀ, ਮਾੜਾ ਮੋਟਾ ਜਿਵੇਂ ਰਹਿ ਰੂ ਜਾਂਦਾ ਹੁੰਦਾ, ਹੋਰ ਤਾਂ ਕੀ ਹੈ। ਠੀਕ ਆ, ਕੋਈ ਚੱਕਰ ਨਹੀਂ, ਹੁਣ ਹੋਰ ਹੱਲ ਹੈ ਨਹੀਂ, ਹੋਰ ਕਰੀਏ ਕੀ। ਓਕੇ ਯਾਰ ਬੋਟਾ ਸੈਟੀਸਫਾਈ। ਅਸੀਂ ਨਾ ਇੱਕ ਹੋਰ ਚੀਜ਼ ਦਾ ਭੇਦ ਪਾਇਆ, ਜਿਵੇਂ ਹੁਣ ਟਰੈਕਟਰ ਕੈੜੇ ਕਰੇ ਹੋਏ ਆ, ਵੱਧ ਵੱਧ ਹੀ ਨੇ, ਲਾ ਲਓ ਵੀ ਤੇਲ ਤੂਲ ਵੀ ਉੱਪਰ ਹੀ ਆ ਹਨਾ, ਖੁੱਲਿਆ ਖੁੱਲੀ ਰੱਖਦੇ ਆ। ਬਾਈ ਟਰੈਕਟਰ ਭੋਰਾ ਸੂਈ ਨਹੀਂ ਚੱਕਦਾ ਆਪਣੇ ਵਾਲਾ, ਨਾ ਇੰਟਰਕੂਲਰ ਇਹਦੇ ਵਿੱਚ। ਹੁਣ ਨਾ ਦੇਖਿਓ ਸੂਈ ਕਹਿੰਦੀ, ਮੈਂ ਦੱਸਦਾ ਗੱਲ, ਨਾ ਇੰਟਰਕੂਲਰ ਇਹਦੇ 'ਚ, ਹਾਂ ਏਅਰ ਫਿਲਟਰ ਵੱਡਾ ਲਾਇਆ ਹੋਇਆ ਤੇ ਪੁਲੀ ਵੱਡੀ ਪਾਈ ਹੋਈ ਆ ਪੱਖੇ ਵਾਲੀ ਹਨਾ, ਪੱਖਾ ਸਪੇਸਰ ਪਾ ਕੇ ਅੱਗੇ ਕੀਤਾ ਹੋਇਆ। ਕਿਸੇ ਵੀ ਚੀਜ਼ ਛੱਡ ਲੋ ਯਾਰ, ਪਤੰਦਰ ਦਾ ਭੋਰਾ ਸੂਈ ਨਹੀਂ ਚੱਕਦਾ, ਬਾਲ ਕੱਢਿਆ ਹੋਇਆ ਜਮਾ ਬਾਈ, ਵੀ ਮਾੜੀ ਜਿਹੀ ਵੀ ਸੂਈ ਨਹੀਂ ਚੱਕਦਾ ਟਰੈਕਟਰ, ਇੰਨਾ ਵਧੀਆ ਚੱਲਦਾ। ਰੋਟਾਵੇਟਰ ਪਾ ਲਈਏ ਚਾਹੇ ਸੱਤ ਫੁੱਟਾ ਕਿ ਚਾਹੇ ਅੱਠ ਆ, ਜਿਹੜਾ ਕੋ ਮਰਜੀ ਆ, ਰਾਤ ਨੂੰ ਨਹੀਂ ਦੁਪਹਿਰੇ ਬਾਈ ਸੂਈ ਚੱਕਦਾ। ਚੱਕਰ ਕੀ ਵੀ ਹੁਣ ਹਵਾ ਨਹੀਂ ਲੱਗ ਰਹੀ, ਟਰੈਕਟਰ ਹੌਲੀ ਹੌਲੀ ਚੱਲਦਾ। ਤੇ ਜੇ ਇੰਟਰਕੂਲਰ ਲੱਗਿਆ ਹੋਵੇ ਸ਼ਾਇਦ ਤਾਂ ਆ ਵੀ ਨਾ ਹੋਵੇ ਕੰਮ, ਵੀ ਇਹਦੇ ਵੀ ਸੂਈ ਨਾ ਚੱਕੇ, ਚੱਕਦਾ ਇੰਨੀ ਕਿ ਜਿੰਨੀ ਕੁ ਹੋਣਾ, ਜਮਾ ਨਾਰਮਲ ਜਾ, ਉਹ ਕੋਈ ਚੱਕਰ ਨਹੀਂ ਹੈ ਇਹਦਾ, ਜਮਾ ਨਾਰਮਲ ਆ। ਪਰ ਫੇਰ ਵੀ ਨਹੀਂ ਤਾਂ ਜਮਾ ਇੱਥੇ ਹੁੰਦੀ ਆ ਸੂਈ, ਚੱਕਦਾ ਨਹੀਂ ਜਮਾ ਹੀ, ਮਾੜੀ ਮਾੜਾ ਜਿਹਾ ਵੀ ਐ ਹੁੰਦਾ ਵਾ, ਇੰਨਾ ਕੁ ਟਰੈਕਟਰ ਵਧੀਆ ਚੱਲਦਾ। ਪਲਟਾਵੇਂ ਪਾਏ ਆ ਬਾਈ ਉਦਣ ਤੜਕੇ ਲੈ ਕੇ ਰਾਤ ਤੱਕ ਪਲਟਾਵੇਂ ਵੱਜੇ ਆ। ਤੀਜਾ ਬੀ ਗੇਅਰ ਦੋ ਹਜ਼ਾਰ ਬਾਈ ਸੌ ਚੱਕਰ ਤੇ ਮੈਂ ਲੱਗਿਆ ਰਿਹਾ, ਉਵੇਂ ਕਿੰਨਾ ਜ਼ੋਰ ਲੱਗਿਆ ਹਨਾ, ਤਵੀਆਂ ਹਲ ਸੁਹਾ ਜਾਣੀ ਕਿਸੇ ਵੀ ਚੀਜ਼ ਤੇ ਨਹੀਂ, ਪਰ ਕੱਲੇ ਰੋਟਾਵੇਟਰ ਤੇ ਆ ਕੇ ਟਰੈਕਟਰ ਕਰਦਾ ਵਿੱਚ ਵਿੱਚ ਦੁਪਹਿਰੇ ਕਰਦਾ, ਰਾਤ ਨੂੰ ਲੱਗ ਜੀਏ ਬਾਈ, ਰਾਤ ਨੂੰ ਫੇਰ ਤੇ ਰਾਤ ਨੂੰ ਤਾਂ ਹੋਣਾ ਹੀ ਕੀ ਕਰਮਾ, ਠੰਡਾ ਮੌਸਮ ਹੁੰਦਾ ਹਨਾ। ਦਿਨੇ ਦਿਨੇ ਧੁੱਪ ਪਈ ਜਾਂਦੀ ਆ, ਸੇਕ ਪਈ ਜਾਂਦਾ ਵਾ, ਆਪ ਜ਼ੋਰ ਲੱਗੀ ਜਾਂਦਾ ਟਰੈਕਟਰ ਦਾ, ਹਵਾ ਕਿਸੇ ਪਾਸਿਓਂ ਪੈਂਦੀ ਨਹੀਂ, ਫਿਰ ਪੱਤਾ ਨਹੀਂ ਹਿਲਦਾ ਪਤੰਦਰ ਦਾ, ਨਾ ਹਵਾ ਚੱਲਦੀ ਆ ਨਾ ਵਾਸਤਾ। ਐਨ ਜਦੋਂ ਖੜ ਜਾਵੇ ਹਵਾ ਫੇਰ ਆਹ ਕੰਮ ਹੁੰਦਾ, ਫੇਰ ਮਾੜੀ ਚੱਕ ਲੈਂਦਾ, ਹਵਾ ਚੱਲ ਪਈ ਇਹਨੇ ਫੇਰ ਥੱਲੇ ਆ ਜਾਣਾ ਬਸ।
ਇਹ ਸਾਰਾ ਦਾ ਸਾਰਾ ਇਹ ਆ ਵੀ ਆਇਆ। ਚੱਲ ਜੇ ਸੈਂਪਲ ਹੁਣ ਟਰੈਕਟਰ ਨਹੀਂ ਕੱਢ ਕਰਦੇ ਆ ਕੁਛ, ਤੇਲ ਤੂਲ ਖੋਲਿਆ ਹੁੰਦਾ ਜਦੋਂ, ਉਦੋਂ ਲੱਗ ਜਾਂਦੇ ਆ ਕਦੇ ਕਦੇ ਹਨਾ। ਉਹੀ ਮੈਂ ਕਿਹਾ ਚੱਲ ਤੁਹਾਡੇ ਨਾਲ ਗੱਲ ਸਾਂਝੀ ਕਰਦੀ ਆ ਇੱਕ ਨਵੀਂ। ਠੀਕ ਆ ਜੀ। ਬਾਈ ਆਹ ਦੇ ਮਾੜੀ ਜੀ ਹਵਾ ਚੱਲੀ ਆ, ਨਾਲ ਹੀ ਸੂਈ ਥੱਲੇ ਨੂੰ। ਔਰ ਸਾਹਮਣੇ ਦਰਖਤ ਆ ਉਧਰ ਮਾੜਾ ਪੱਤੇ ਹਿਲਦੇ, ਸੌਰੀ ਦੇਖਦੇ ਨੇ ਇੱਥੋਂ ਤਾਂ ਮੈਨੂੰ ਦੇਖਦੇ ਆ, ਪਰ ਸਾਰੀ ਹਿਲਦੇ। ਤੇ ਮਾੜੀ ਜੀ ਹਵਾ ਆਈ, ਨਾਲ ਹੀ ਸੂਈ ਮੁੜ ਪਈ ਥੱਲੇ ਨੂੰ। ਜਦੋਂ ਹਵਾ ਖੜ ਜਾਂਦੀ ਐਨ ਪੂਰੀ ਸੁੰਨ ਸੁਨਾ ਹੋ ਗਈ, ਉਦੋਂ ਪਤੰਦਰ ਦਾ ਉਦੋਂ ਅੱਧ ਤੱਕ ਲੈ ਜਾਂਦਾ, ਇੱਥੇ ਤੱਕ ਜਿਹੜਾ ਟੱਕ ਜਿਹਾ ਅੱਧ ਵੀ ਨਹੀਂ ਹੈਗਾ ਅਸਲ ਮੈਂ ਤਾਂ, ਆਹੋ ਅੱਧ ਵੀ ਨਹੀਂ ਹੈਗਾ, ਅੱਧ ਤਾਂ ਇੱਥੇ ਉੱਤੇ ਜਾ ਕੇ ਆ ਇਹਦਾ, ਇੱਥੇ ਹੀ ਹੁੰਦੀ ਆ। ਉਹ ਇੱਕ ਗੱਲ ਸੀ, ਬਸ ਲੌਜੀਕ ਸੀਗਾ ਇੱਕ ਵੀ ਹਾਂ ਭਾਈ ਇਹ ਵੀ ਚੱਕਰ ਹੈਗਾ ਵਾ ਹਵਾ ਤੇ ਨਾ ਹਵਾ ਨਾਲ, ਹਵਾ ਚੱਲਦੀ ਤੇ ਨਾ ਹਵਾ ਚੱਲਦੀ ਨਾਲ, ਵੀ ਐਂ ਵੀ ਹੋ ਜਾਂਦਾ ਜੀ। ਠੀਕ ਆ ਜੀ। ਹੁਣ ਆ ਗਿਆ ਮਿੱਤਰੋ ਬ੍ਰੇਕ ਟਾਈਮ, ਸਾਹਮਣੇ ਦਬੜੀਆ ਜੀ ਖੜੇ ਨੇ ਤੇ ਬ੍ਰੇਕ ਟਾਈਮ ਆਇਆ। ਹੁਣ ਟਰੈਕਟਰ ਦੇਖ ਕੇ ਆਉਣਾ ਇੱਕ, ਵੈਸੇ ਤਾਂ ਨਾ ਕਰਤੀ, ਕਹਿੰਦੇ ਟਰੈਕਟਰ ਪਸੰਦ ਨਹੀਂ ਆਇਆ ਭਾਈ, ਦਬੜੀ ਦਬੜੀਆ ਕਹਿੰਦਾ, ਪਰ ਫਿਰ ਵੀ ਮੈਂ ਕਿਹਾ ਚੱਲ ਦੇਖਣ 'ਚ ਕੋਈ ਹਰਜ ਨਹੀਂ, ਇੱਕ ਵਾਰ ਦੇਖਿਆ ਹੁੰਦੇ ਆ। ਪੰਪਰ ਦੇਖੋ ਕਿੰਨਾ ਥੱਲੇ ਡਿੱਗਿਆ ਹੋਇਆ, ਇਹਦੇ ਬਰਾਬਰ ਆਇਆ ਪਿਆ, ਬਹੁਤ ਉੱਚਾ ਸੀ ਇਹ। ਖੜਦੇ ਨਹੀਂ ਉਸ ਫੁੱਟਾਂ ਹੀ ਬਹੁਤ ਗਲਤ ਲੱਗੀਆਂ ਹੋਈਆਂ ਨੇ, ਉੱਪਰ ਰਹਿਣਾ ਹੈਗਾ ਵੀ ਹਲੇ। ਚਲੋ ਆਪਾਂ ਨਿੱਕਾ ਜਿਹਾ ਟਰੈਕਟਰ ਸੀਗਾ, ਤੁਹਾਨੂੰ ਦੱਸਿਆ ਪਿਛਲੇ ਵਲੌਗ 'ਚ, ਦੇਖ ਕੇ ਆਉਣਾ ਇੱਕ, ਜੇ ਸੈੱਟ ਲੱਗਿਆ ਚੱਕ ਲਾਂਗੇ, ਨਹੀਂ ਤਾਂ ਬਸ ਟਾਟਾ ਬਾਏ ਬਾਏ ਖਤਮ। ਆਹ ਦੇ ਖੜਾ ਬੱਚਾ ਇਕਵੰਜਾ ਜ਼ੀਰੋ ਤਿੰਨ ਟਰੈਕਟਰ ਯਾਰ ਬਹੁਤ ਜੈਨੂਅਨ ਆ ਇਹ, ਪਤੰਦਰ ਦੀ ਕਿਤੋਂ ਲੀਕੇਜ ਨਹੀਂ, ਕੋਈ ਕੁਛ ਨਹੀਂ। ਰੇਡੀਅਲ ਟਾਇਰ ਸੱਟੇ ਹੋਏ ਬਾਈ ਉਹਨਾਂ ਨੇ, ਹੈ ਸਕੂਟਰ ਗੇਅਰ ਆ, ਸੈੱਟ ਬਹੁਤ ਆ ਟਰੈਕਟਰ। ਤੇ ਆਲੂ ਲੂ ਪੱਟਣ ਨੂੰ ਲੈਣਾ ਸੀ ਆਪਾਂ ਤਾਂ। ਐਲ ਟੀ ਮਾਡਲ ਆ ਇਹ, ਜਿਹੜਾ ਓਰੀਜਨਲ ਐਲ ਟੀ ਆਉਂਦਾ ਹੁੰਦਾ ਯਾਰ। ਚੱਕਰ ਗੇਅਰ 'ਚ ਆ ਪ੍ਰੋਬਲਮ ਲੱਗਦੀ ਕੋਈ, ਉਹ ਦੇਖਦੇ ਆ। ਚੱਲ ਚਲਾ ਚਲੂ ਕੇ ਸੈੱਟ ਬੈਠਾ, ਨਹੀਂ ਤਾਂ ਬਸ ਟਾਟਾ ਬਾਏ ਬਾਏ, ਕੋਈ ਹੋਰ ਦੇਖਾਂਗੇ ਇਦੋਂ ਬਾਅਦ ਤਾਂ। ਆਹ ਛਤਰੀ ਵੀ ਲੱਗੀ ਹੋਈ ਆ, ਬਾਜੀ ਵਾਹ। ਮੀਟਰ ਨਵਾਂ ਪਿਆ ਹੋਇਆ। ਬਾਈ ਪਤੰਦਰ ਦਾ ਕਿਹੜਾ ਮਾਡਲ ਆ, ਕੀ ਕੰਡੀਸ਼ਨ ਆ ਟਰੈਕਟਰ ਦੀ, ਬ੍ਰੇਕ ਦੇਖੋ ਇਧਰ, ਨਾਲ ਹੀ ਜਾਮ ਕਰ ਦਿੰਦਾ ਬੰਦਰ। ਜੌਨ ਯਾਰ ਬ੍ਰੇਕਾਂ ਕਰਨੀ ਹੋਣੀ ਮਰਦਾ ਕਦੇ। ਤਾਂ ਸਾਨੂੰ ਬਈ ਸੈੱਟ ਨਹੀਂ ਲੱਗਿਆ ਸੀ ਮੁੰਡਿਆ ਇਹ। ਮੈਂ ਤਾਂ ਬੜੀਆ ਬਾਈ ਗਏ ਹੋਏ ਸੀ। ਇੱਧਰ ਚੱਲੀ ਜਾਂਦਾ ਕੰਮ, ਰਿਓ ਪਾਈ ਜਾਂਦੇ ਆ ਖੇਤ ਬੰਦੇ। ਉਧਰ ਹਾਲੇ ਮੇਰਾ ਬਾਹੁਣਾ ਰਹਿੰਦਾ, ਉਹ ਜਾ ਕੇ ਬਾਹੁੰਨੇ ਆ ਖੇਤ, ਦਿਖਾਉਂਦੇ ਆ ਤੁਹਾਨੂੰ। ਟਰੈਕਟਰ ਕਰਤਾ ਕੈਂਸਲ, ਹੁਣ ਕੋਈ ਹੋਰ ਲਵਾਂਗੇ ਨਵੇਂ ਮਾਡਲ ਦੇ ਵਿੱਚ, ਜਚਿਆ ਜਾਣੀ। ਕੁਛ ਕੁ ਸਾਨੂੰ ਕਮੀਆਂ ਲੱਗੀਆਂ।
ਆ ਗਿਆ ਤੇ ਪੂਰੇ ਬ੍ਰੇਕ ਮਾਰ ਸਾਈਡ ਤੇ ਹੀ ਰੱਖਣ ਲੱਗ।
ਆ ਗਏ ਫੇਰ ਟਰੈਕਟਰ ਕਰਨੀ ਇਹ। ਇਹ ਦੋਨਾਂ ਦੀ ਜੋੜੀ ਤਕੜੀ ਬਣੀ ਹੋਈ ਆ ਹੁਣ। ਆਹ ਦੇਖੋ ਜਿਹੜੀ ਗੱਲ ਲਿਖਾਈ ਆ ਨਾ ਯਾਰ, ਖਤਮ ਆ ਇਦੂ ਅੱਗੇ ਬਸ।
ਇਹ 'ਚ ਵੀ ਅੱਜ ਪਾਣੀ ਭਰਨਾ, ਇਹਦੇ ਚਾਰੇ ਟਾਇਰਾਂ 'ਚ ਹੀ ਪਾਣੀ ਭਰ ਦੇਣਾ, ਵੇਟ ਫੁੱਲ ਕਰ ਦੇਣਾ, ਕਿਉਂਕਿ ਹੁਣ ਉਹਦੇ ਨਾਲ ਪਲਟਾਵੇਂ ਪਲਟੂਵੇਂ ਮਾਰਾਂਗੇ ਅੱਗੇ ਜਿਹੜਾ ਰਹਿ ਗਿਆ। ਤੇ ਵੇਟ ਬੂਟ ਹੈ ਨਹੀਂ, ਚਲ ਪਾਇਆ ਉਹਦੇ ਪਾਣੀ ਭਰ ਦੇਣਾ ਫੁੱਲ, ਬੜਾ ਫੁੱਲ, ਜਿੰਨਾ ਇਹ 'ਚ ਚਾਰੇ ਟਾਇਰਾਂ 'ਚ ਉਵੇਂ ਉਹ 'ਚ ਭਰ ਦੇਣਾ। ਉਹਦੇ ਵਧੀਆ ਮੂਹਰੇ ਟਾਇਰ ਵੀ ਦੂਜੇ ਨੇ ਉਹ ਚੌੜੇ, ਉਹਨਾਂ 'ਚ ਪਾਣੀ ਵੱਧ ਆ ਜਾਣਾ ਨਾ, ਥੱਲੇ ਚਾਲੀ ਚਾਲੀ ਕਿੱਲੋ ਪਿਆ ਜੇ, ਪੰਜਾਹ ਕਿੱਲੋ ਟਾਇਰਾਂ ਸਣੇ ਹਨਾ, ਉਹ 'ਚ ਤਾਂ ਪਾਣੀ ਬਹੁਤ ਆ ਜਾਣਾ ਵਾ। ਵੱਡੇ ਆ ਟਾਇਰ ਉਹ, ਸੋਲਾਂ ਸੋਲਾਂ ਨੰਬਰ ਆ। ਚਲ ਇਹਦੇ ਮੂਹਰੇ ਉਨੇ ਵੇਟ ਹੈਗਾ, ਦੋ ਤਿੰਨ ਕੁਇੰਟਲ ਮੂਹਰੇ ਪਾਇਆ ਹੋਇਆ, ਚਾਰ ਉਹਦੇ 'ਚ ਕੁਇੰਟਲ ਕੁਇੰਟਲ ਹੀ ਪੈ ਗਿਆ ਤਾਂ ਹੀ ਬੱਲੇ ਆ ਮਤਲਬ। ਆਹੋ ਪੈ ਹੀ ਜਾਊ, ਕਾਫੀ ਪੈ ਜਾਣਾ। ਚਲੋ ਆਪਾਂ ਤਾਂ ਮਾਰੀਏ ਰੋਟਾਵੇਟਰ। ਟਰੈਕਟਰ ਕਰਤਾ ਆਪਾਂ ਕੈਂਸਲ, ਹੋ ਲਿਆ ਨਹੀਂ ਹੈਗਾ ਉਹਦਾ ਨਾ। ਆਹ ਦੂਜਾ ਗੇਅਰ ਆ ਜਿਹੜਾ, ਉਹ ਸਕੂਟਰ ਗੇਅਰ ਆਏ ਸਿੱਧਾ ਹੀ, ਉਹ ਦੂਜਾ ਗੇਅਰ ਨਹੀਂ ਖੜਦਾ ਸੀਗਾ, ਚੱਕ ਕੇ ਅੱਗੇ ਮਾਰਦਾ ਸੀ, ਟਾਪ ਪਾ ਦਿੰਦਾ ਸੀਗਾ ਉਹ। ਤਾਂ ਕਰਕੇ ਮੈਂ ਕਿਹਾ ਨਹੀਂ ਯਾਰ, ਟਰੈਕਟਰ ਇਹ ਜਿਹਾ ਲਿਆਵਾਂਗੇ ਜਿਹੜਾ ਲਿਆਉਣ ਸਾਰ ਖੁੱਲੇ ਨਾ, ਉਹਦਾ ਕੰਮ ਕਰਾਉਣਾ ਪੈਣਾ ਸੀ। ਆ ਕੀ ਹੋਇਆ? ਮੈਂ ਕਿਹਾ ਇਹ ਜੇ ਲਿਆਵਾਂਗੇ ਖੁੱਲੇ ਨਾ ਟਰੈਕਟਰ ਜਿਹੜਾ ਵੀ ਲਿਆ ਕੇ ਭਾਈ ਬਸ ਚਲਾ ਲਓ, ਲੱਭਣਾ ਹੈ ਕੋਈ ਨਹੀਂ, ਦੁਆ ਵਿਹਲੇ ਹੀ ਆ, ਜੇ ਕੋਈ ਸੈੱਟ ਬੈਠਾ ਲਿਆਵਾਂਗੇ, ਨਹੀਂ ਤਾਂ ਚੱਲੀ ਜਾਂਦਾ ਕੰਮ। ਕਹੇ ਹੈਗੇ ਆ ਟਰੈਕਟਰ ਦਾ ਵਾਧੂ ਉਹਦੇ ਖੜਾ ਹੁਣ ਵੀ, ਆਲੂ ਵੀ ਚੱਲੀ ਜਾਂਦੇ ਆ ਬਾਹਰਲੇ ਘਰੇ ਉਹਦੇ ਦਬੜੀ ਵਾਲੇ। ਚਲ ਪਹੁੰਚੀ ਆਪਾਂ ਦਾ ਖੇਤ, ਮੋੜ ਲਈ ਇੱਥੋਂ। ਆਲੂ ਸਾਰੇ ਪਾਸੇ ਆਲੂ ਹੀ ਆਲੂ ਪਏ ਆ ਮੇਰੇ ਵੀਰੋ। ਤੇਲ ਵੀ ਲਾ ਗਿਆ ਥੱਲੇ, ਚੱਲ ਬਾਅਦ ਚ ਹੀ ਪਾਵਾਂਗੇ, ਹੁਣ ਤਾਂ ਥੋੜਾ ਹੀ ਕੰਮ ਰਹਿ ਗਿਆ ਆਪਣਾ, ਚੱਲੀਏ ਖੇਤ ਕਰਾਂ। ਆ ਮੈਨੂੰ ਨਾ ਇੱਥੇ ਵੀ YouTube ਤੇ ਵੀ ਕਮੈਂਟ ਆਏ, ਮੈਨੂੰ Instagram ਤੇ ਵੀ ਕਈ ਮੈਸੇਜ ਦੇਖੇ ਆ ਮੈਂ, ਕਈ ਬੰਦਿਆਂ ਨੇ ਕਿਹਾ ਬਾਈ ਵੀ ਟਰਬੋ ਪਹਿਲਾਂ ਵਾਲੀ ਲਾ ਲਓ, ਵੀ ਟਰਬੋ ਨਾਲ ਤਾਂ ਵੈਸੇ ਯਾਰ ਮਤਲਬ ਘੱਟ ਆ, ਬੈਂਡੀ ਬੰਦ ਆ ਹਨਾ, ਟਰੈਕਟਰ ਦੀ ਆਵਾਜ਼ ਤਾਂ ਬੰਦ ਆ, ਹੈ ਹੀ ਨਹੀਂ ਆਵਾਜ਼, ਬਹੁਤ ਸਾਇਲੈਂਟ ਜਿਹਾ ਚੱਲਦਾ ਟਰੈਕਟਰ। ਤੇ ਮੈਨੂੰ ਇੱਕ ਐਡਾ ਵੱਡਾ ਫਾਇਦਾ ਹੋਇਆ ਹੋਇਆ ਚੀਜ਼ ਦਾ, ਆਵਾਜ਼ ਬੰਦ ਆ ਬਾਈ, ਕੰਨ ਨੂੰ ਫੋਨ ਲਾ ਲਾ, ਕਿਸੇ ਨੂੰ ਵੀ ਫੋਨ ਲਾ ਲਾ ਹਨਾ, ਤੇ ਜਿਵੇਂ ਯਾਰ ਬੈਲੀ ਨੂੰ ਲਾ ਲਿਆ, ਕਿਸੇ ਨੂੰ ਫੋਨ ਲਾ ਕੇ ਗੱਲ ਕਰਨ ਲੱਗ ਗਏ ਆ, ਬਾਹਰੋਂ ਫੋਨ ਆ ਗਿਆ ਭਾਈ ਦਾ ਆ ਗਿਆ, ਕਿਸੇ ਦਾ ਵੀ ਫੋਨ ਤੇ ਆ ਗਿਆ ਬਾਈ, ਫੋਨ ਤੇ ਲੱਗੇ ਇੰਨਾ ਟਾਈਮ ਨਿਕਲਦਾ ਨਹੀਂ। ਰੋਟਾਵੇਟਰ ਦੇ ਨਾ ਬੰਦੇ ਨੂੰ ਨੀਂਦ ਆਉਣ ਲੱਗ ਜਾਂਦੀ ਹੈ, ਗਾਣੇ ਵੀ ਕਿੰਨਾ ਕਿੰਨੇ ਕੁ ਸੁਣੀ ਜਾਊਗਾ, ਕਿਉਂਕਿ ਹੌਲੀ ਹੌਲੀ ਚੱਲਣਾ ਪਹਿਲੇ ਗੇਅਰ 'ਚ ਭਜਾਉਂਦੇ ਆਪਾਂ ਹੈ ਨਹੀਂ, ਦੂਆ ਤੀਆ ਗੇਅਰ ਨਹੀਂ ਪਾਉਂਦੇ, ਦੂਏ ਤੀਏ ਗੇਅਰ 'ਚ ਵੀ ਚੱਲ ਪੈਂਦਾ। ਚੱਲ ਆਹ ਦੇ ਆਹ ਦੂਜਾ, ਆਹ ਤੀਜਾ, ਲੈ ਜਿਹੜੇ ਮਰਜ਼ੀ ਗੇਅਰ 'ਚ ਮਿੰਟ ਚੱਲੋ, ਪਰ ਪਿੱਛੇ ਆਪਾਂ ਚਲਾਉਂਦੇ ਹੌਲੀ ਹੌਲੀ ਹੋਈ ਆ ਹਨਾ। ਤੇ ਚੱਲ ਗੱਲ ਕਿੱਧਰੋਂ ਕਿੱਧਰ ਚਲੀ ਗਈ, ਉਹ ਟਾਈਮ ਨਹੀਂ ਨਿਕਲਦਾ ਪਹਿਲੇ ਗੇਅਰ 'ਚ ਬਾਈ। ਕੰਨ ਨੂੰ ਫੋਨ ਲਾ ਲਓ, ਆਵਾਜ਼ ਹੈ ਨਹੀਂ, ਵਧੀਆ ਗੱਲ ਹੁੰਦੀ ਆ, ਨਾ ਅਗਲੇ ਨੂੰ ਤਕਲੀਫ ਨਾ ਆਪਾਂ ਨੂੰ। ਫੋਨ ਲੱਗੇ ਇੰਨਾ ਟਾਈਮ ਨਿਕਲਦਾ। ਮੈਂ ਆਹ ਕਿੰਨੇ ਗੇੜੇ ਲਾਤੇ, ਉਹ ਦੇਖੋ ਫਰਕ, ਮਿੱਟੀ ਲਾ ਗਿੱਲੀ ਆ ਇੱਧਰ, ਆਹ ਗੇੜੇ ਲਾਤੇ, ਐਂ ਲੱਗਦਾ ਪੰਜ ਕੁ ਮਿੰਟ 'ਚ ਗੇੜੇ ਲਾਤੇ ਹੁੰਦੇ ਆ, ਪਤਾ ਹੀ ਨਹੀਂ ਲੱਗਿਆ ਟਾਈਮ ਦਾ।
ਇਹ ਫਾਇਦਾ ਪਲੱਸ ਪੁਆਇੰਟ ਆ ਟਰੈਕਟਰ ਸਾਇਲੈਂਟ ਹੋਣ ਦਾ। ਟਰਬੋ ਦਾ ਆਪਾਂ ਲਾ ਦਾਂਗੇ ਉਹ ਚੱਲ, ਜਾਂ ਬੈਂਡੀ ਇਹਦੀ ਖੋਲ ਦਾਂਗੇ, ਆ ਵੀ ਟਰਬੋ ਸੈੱਟ ਆਪਾਂ ਨੂੰ, ਐਡਾ ਕੋਈ ਚੱਕਰ ਨਹੀਂ। ਟਰੈਕਟਰ ਥੱਲੋਂ ਜਾਣ ਮਾਰੇ ਟਰਬੋਆਂ ਦਾ, ਟਰਬੋ ਦਾ ਕੋਈ ਹੋਰ ਰੋਲ ਹੁੰਦਾ, ਐਡਾ ਨਹੀਂ ਕੋਈ ਚੱਕਰ ਹੁੰਦਾ ਹੈਗਾ। ਟਰਬੋ ਜਿਹੜੀ ਮਰਜ਼ੀ ਲਾਈ ਫਿਰੋ, ਟਰਬੋ ਟਰਬੋ ਹੀ ਹੁੰਦੀ ਆ। ਤੇ ਪਰ ਆਹ ਬੜਾ ਵਧੀਆ ਯਾਰ, ਲੱਗੇ ਰਹੋਗੇ ਜਿੰਨਾ ਮਰਜ਼ੀ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਨਾ। ਕੋਈ ਕੰਨ ਖਾਂਦੀ ਆ ਇਹ ਟਰਬੋ ਥੋੜੀ ਜੀ, ਭਾਵੇਂ ਬੈਂਡੀ ਬੰਦਾ ਮੂਹਰੇ ਆਵਾਜ਼ ਤਾਂ ਹੈ ਹੀ ਨਹੀਂ, ਟਰੈਕਟਰ ਜਮਾ ਚੁੱਪ ਕੀਤਾ ਆ ਚੱਲਦਾ ਵਾ, ਨਾ ਕੰਨ ਖਾਵੇ ਨਾ ਕੁਛ ਹੋਰ, ਐਨ ਠੰਡੇ ਮਤੇ ਲੱਗੇ ਰਹੋਗੇ, ਲੱਗੇ ਰਹੋ। ਬਸ ਆ ਵੀ ਨਿਬੜਨ ਵਾਲਾ ਹੀ ਆ, ਇੰਨੇ ਗੇੜੇ ਰਹਿ ਗਏ। ਇਹ ਤੋਂ ਬਾਅਦ ਵਿਹਲੇ। ਅੱਜ ਦੇਖਦੇ ਆਂ ਦੌੜੀਆਂ ਟਰੈਕਟਰ ਦਾ ਕਰਦੇ ਆ ਕੰਮ ਜਿਹਾ। ਇਹ ਨਹੀਂ ਪਤਾ ਅਸੀਂ ਟਾਇਰ ਖੋਲ ਕੇ ਆਹ ਪਾ ਦਈਏ, ਇਹ ਨਹੀਂ ਪਤਾ ਉਹਨਾਂ ਟਾਇਰਾਂ 'ਚ ਪਾਣੀ ਪਾ ਦਈਏ ਦਬੜੀ ਵਾਲੇ ਨੂੰ, ਕੁਛ ਨਾ ਕੁਛ ਤਾਂ ਕਰਾਂਗੇ। ਪਿੱਛੇ ਸਫਾਈ ਨਹੀਂ ਆਉਣੀ ਹੈਗੀ। ਮੈਂ ਤੀਜੇ ਗੇਅਰ ਤੱਕ ਪਾ ਕੇ ਦਿਖਾਦਾ ਤੁਹਾਨੂੰ। ਇਹ ਤੀਜਾ ਹਨਾ, ਜਮਾ ਲੋ ਲੀਵਰ ਜਮਾ ਹੀ ਥੱਲੇ ਹੈਗੇ। ਪਹਿਲਾ ਬੀ, ਪਹਿਲਾ ਮੀਡੀਅਮ। ਲੈ ਪਿੱਛੇ ਪੰਗਾ ਸਫਾਈ ਦਾ ਵਾ, ਆ ਗੇੜਾ ਦੁਬਾਰੇ ਲਾਉਣਾ ਪੈਣਾ ਮੈਨੂੰ, ਦੂਜਾ ਲਾ ਕੇ ਦੇਖੀ। ਲੈ ਪੰਗਾ ਇਹ ਆ ਵੀ ਪਿੱਛੇ ਸਫਾਈ ਨਹੀਂ ਆਉਣੀ ਹੁਣ, ਉਹ ਗੇੜਾ ਦੁਬਾਰੇ ਲਾਉਣਾ ਪੈਣਾ। ਭਜਾ ਜਿੰਨਾ ਮਰਜ਼ੀ ਲਵੋ ਟਰੈਕਟਰ ਨੂੰ। ਅੱਠ ਫੁੱਟਾ ਰੋਟਾਵੇਟਰ ਆ ਮੈਸ਼ੀਓ ਇਹ, ਰੋਟਾਵੇਟਰ ਹੀ ਬਹੁਤ ਵਧੀਆ ਬਾਈ ਮੈਸ਼ੀਓ। ਦੇਖੀਏ ਆਪਾਂ ਅੰਦਰ ਦਾ ਬਾਹਲਾ ਉਹ ਚੱਲਦਾ ਠੰਡੇ ਮਤੇ। ਤੇ ਲੋ ਜੀ, ਉਹ ਗੱਲ ਆ, ਜਿੰਨਾ ਮਰਜ਼ੀ ਭਜਾਈ ਫਿਰੋ, ਟਰੈਕਟਰ ਨਹੀਂ ਜਵਾਬ ਦਿੰਦੇ ਹੈਗੇ। ਪੰਗਾ ਇਹ ਆ ਪਿੱਛੇ ਸਫਾਈ ਦਾ। ਹਾਂ ਇਹ ਹੋਵੇ ਵੀ ਜਿਵੇਂ ਹੁਣ ਆਪਣੇ ਅੱਠ ਫੁੱਟਾ ਵਾ ਮਗਰ ਪਾਇਆ ਹੋਇਆ ਟਰੈਕਟਰ ਦੇ ਹਨਾ, ਇਹਦੀ ਜਗ੍ਹਾ ਰੋਟਾਵੇਟਰ ਵੱਡਾ ਕਰ ਲਵੇ, ਭਜਾਉਣ ਨਾਲ ਭਜਾ ਕੇ ਕੋਈ ਫਾਇਦਾ ਨਹੀਂ ਹੈਗਾ ਯਾਰ, ਸਫਾਈ ਨਹੀਂ ਆਉਂਦੀ। ਇਹਦੀ ਜਗ੍ਹਾ ਰੋਟਾਵੇਟਰ ਜੇ ਦੋ ਫੁੱਟ ਹੋਰ ਵੱਡਾ ਹੋ ਜੇ, ਦਸ ਫੁੱਟਾ ਵੀ ਪਾਇਆ ਹੋਵੇ ਮਗਰ, ਉਹ ਵੀ ਠੀਕ ਆ। ਚਲ ਬਾਬਾ ਮਿਹਰ ਕਰੇ, ਦਸ ਫੁੱਟਾ ਲਿਆਉਣ ਜੋਗੇ ਕਰੇਗਾ, ਦਸ ਫੁੱਟਾ ਲਿਆਵਾਂਗੇ। ਤੇ ਇਸ ਵਾਰ ਸੀਗਾ ਇਰਾਦਾ ਯਾਰ, ਬੀਚਰ ਗਏ ਸੀ ਮੱਲੋ ਮੱਲੀ, ਮੈਨੂੰ ਆਹ ਮਿਲ ਗਿਆ, ਵਿਹਲਾ ਹੀ ਖੜਾ ਸੀਗਾ, ਮੈਂ ਇਹਦੇ ਨਾਲ ਚੱਕ ਦੇ ਫੱਟੇ। ਆਪਣੇ ਨਾਲ ਤਾਂ ਖੜਾ ਰੋਟਾਵੇਟਰ ਪਾਇਆ ਹੀ ਨਹੀਂ ਆਪਾਂ। ਯਾਰ ਮਿੱਤਰਾਂ ਦਾ ਸਾਥ ਆ, ਇਹ ਮੁੱਲਾਪੁਰ ਤੋਂ ਅੱਗੇ ਦਾ, ਮੈਨੂੰ ਦਸ ਬਾਰਾਂ ਕਿਲੋਮੀਟਰ ਦੂਰ ਪੈਂਦਾ ਇੱਥੋਂ। ਉਹ ਮੁੰਡਿਆਂ ਦਾ ਜਿਹੜੇ ਸਰਪੰਚ ਨਹੀਂ ਬਣੇ ਇਸ ਵਾਰੀ, ਮੈਂ ਦਿਖਾਉਂਦਾ ਹੀ ਆ ਪਿਛਲੇ ਵਲੋਗਾਂ 'ਚ ਮੂਸੇ ਹੋਣੀ, ਤੇ ਉਹਨਾਂ ਦਾ ਖੜਾ ਹੀ ਰੋਟਾਵੇਟਰ ਜੋਧਾ ਹੀ ਇੱਥੇ। ਮੈਨੂੰ ਕਹਿੰਦਾ ਆਪ ਹੀ ਗਿਆ ਨਾਲੇ, ਕਹਿੰਦਾ ਉਹ ਰੋਟਾਵੇਟਰ ਪਾ ਲਾ ਵੀ ਤੇਰੇ ਵਾਲਾ ਸਫਾਈ ਜੀ ਨਹੀਂ ਕਰਦਾ, ਸੁਭਾਗਾ ਵਿੰਗਾ ਹੋਇਆ ਪਿਆ ਉਹਦਾ। ਆਪਾਂ ਇਹ ਚੱਕ ਲਿਆ, ਨਹੀਂ ਇਹ ਨਹੀਂ ਸੀ ਪਤਾ ਇਸ ਵਾਰ ਲੈ ਹੀ ਲੈਂਦੇ। ਤੇ ਲਿਆਵਾਂਗੇ ਕੋਈ ਨਹੀਂ, ਜਦੋਂ ਸੈੱਟ ਜਾ ਬੈਠਾ। ਮਿੱਟੀ ਦੇਖ ਲਓ ਕਿੰਨੀ ਲੈ ਕੇ ਆਉਂਦਾ ਰੋਟਾਵੇਟਰ, ਲੈਫਟ ਨਹੀਂ ਚੱਕਣੀ ਆਪਾਂ। ਲੀਵਰ ਫੁੱਲ ਡਾਉਣ ਨਾਲੇ ਖੇਤ ਫੁੱਲ ਪੋਲਾ।
ਬਾਈ। ਹਲਵਾਰਾ ਫੀਡ ਕਲੱਬ ਦਾ ਫਿਰ ਹਲਵਾਰਾ ਫੀਡ ਕਲੱਬ ਆ। ਟਰੈਕਟਰ ਇੰਨੇ ਵਧੀਆ ਚੱਲਦੇ ਆ ਯਾਰ ਪਤੰਦਰ ਦੇ, ਫੋਰ ਬਾਈ ਟੂ ਨੇ। ਆਪਣੇ ਵਾਲਾ ਹੋ ਗਿਆ, ਦਬੜੀ ਵਾਲਾ ਹੋ ਗਿਆ। ਅਸੀਂ ਤਾਂ ਉਹਦੇ ਗਾਣਾ ਵੀ ਥਾਪੀ ਮਾਰਦੇ ਫਿਰਦੇ ਆ। ਚੱਲ ਉਹ ਗੱਲ ਆ ਯਾਰ, ਬਹੁਤ ਸੋਹਣੇ ਚੱਲਦੇ ਆ ਟਰੈਕਟਰ, ਐ ਜਵਾਬ ਕਿਸੇ ਚੀਜ਼ ਨੂੰ ਵੀ ਨਹੀਂ ਦਿੰਦੇ। ਪਲਟਾਵੇਂ ਆਪਾਂ ਇੰਨੇ ਵਧੀਆ ਮਾਰੇ ਆ ਟਰੈਕਟਰ ਭਜਾ ਭਜਾ ਕੇ ਵੀ, ਤੀਜਾ ਬੀ ਗੇਅਰ, ਕੋਰਾ ਸ਼ਿਕਾਇਤ ਨਹੀਂ ਕਿਸੇ ਵੀ ਚੀਜ਼ ਦੇ ਵਿੱਚ। ਬੜੇ ਆਰਾਮ ਨਾਲ ਟਰੈਕਟਰ ਚੱਲਦੇ ਆ। ਕੋਈ ਵੀ ਚੀਜ਼, ਕੋਈ ਵੀ ਸੰਦ ਪਾਉਂਦੇ ਆ ਵਿੱਚ, ਜਵਾਬ ਨਹੀਂ ਦਿੰਦੇ ਹੈਗੇ। ਟਰੈਕਟਰ ਇੰਨੇ ਸੈੱਟ ਬੈਠੇ ਹੋਏ ਆ। ਆਹੀ ਵੜਦੇ ਆ ਵੀ ਥਾਪੀ, ਟਰੈਕਟਰ ਥਾਪੀ ਮਾਰਦੇ ਆ ਵੀ ਉਹ ਚੱਕੀ ਚੱਲੋ ਵੀ ਅਸੀਂ ਨਹੀਂ ਦਬਦੇ, ਤੁਸੀਂ ਨਾ ਦਬਿਓ, ਅਸੀਂ ਨਹੀਂ ਦਬਦੇ, ਤੁਸੀਂ ਨਾ ਦਬਿਓ। ਇੱਧਰ ਕਹਿੰਦੀ ਆ ਟੈਂਕੀ, ਕਹਿੰਦੀ ਆ ਵੀ ਤੂੰ ਨਾ ਦਬੀ, ਵੀ ਤੇਲ ਭੋਰਾ ਵੱਧ ਪੀਜੇ ਪਰ ਟਰੈਕਟਰ ਨਹੀਂ ਜਵਾਬ। ਪਰ ਤੇਲ ਵੀ ਨਹੀਂ ਪੀਂਦੇ ਯਾਰ, ਬਹੁਤ ਸੈੱਟ ਆ ਆਪਣੇ ਨੂੰ ਤਾਂ। ਤੇਲ ਤੂਲ ਕੰਮ ਵੀ ਓਨਾ ਹੀ ਕਰਦੇ ਆ, ਤੇਲ ਭੋਰਾ ਵੱਧ ਪੀਂਦੇ ਵੀ ਆ ਕਿਸੇ ਚੀਜ਼ ਦੇ ਵਿੱਚ, ਕੰਮ ਵੀ ਓਨਾ ਹੀ ਖਿੱਚ ਦਿੰਦੇ ਆ। ਆਪਾਂ ਨੂੰ ਕੋਈ ਚੱਕਰ ਵਾਲੀ ਗੱਲ ਨਹੀਂ, ਸਾਰੇ ਪਾਸਿਓਂ ਓਕੇ ਰਿਪੋਰਟ ਆ। ਇਹਦੇ ਯਾਰ ਸਟਿੱਕਰ ਹੀ ਲਾਇਆ ਬਾਈ ਗੱਡੀ ਤੇ, ਨੋਵਾ ਤੇ ਥਾਰ ਤੇ ਨੋਵਾ ਦੋਨਾਂ ਦੇ ਸਟਿੱਕਰ ਲੱਗੇ ਹੋਏ ਆ। ਹਲਵਾਰਾ ਫੀਡ ਕਲੱਬ, ਹਲਵਾਰਾ ਫੀਡ ਕਲੱਬ, ਦਬੜੀ ਇਹਦੇ ਵੀ ਆਈ ਆ। ਅਸੀਂ ਜਿਹੜਾ ਮੇਨ ਆ ਟਰੈਕਟਰ ਜਿੱਥੋਂ ਹੋਏ ਆ ਰੈਡੀ ਹਲਵਾਰਾ ਤੋਂ ਹਨਾ, ਉਹ ਸਟਿੱਕਰ ਟਰੈਕਟਰਾਂ ਦੇ ਲਾਈ ਨਹੀਂ ਹੈਗੇ। ਜਾਨੂੰ ਸਟਿੱਕਰ ਹੀ ਮੋਗੇ ਗੱਡੀਆਂ ਗੁੱਡੀਆਂ ਲਾ ਕੇ ਪੂਰੇ ਕਰ ਲਏ। ਦੁਬਾਰੇ ਬਣਾ ਕੇ ਸਟਿੱਕਰ ਵੱਡੇ ਜੇ ਡੈਕ ਲਾਵਾਂਗੇ, ਡੈਕ ਦੇ ਪਿੱਛੇ ਵੱਡਾ ਵਾਲਾ ਸਟਿੱਕਰ ਲਾਵਾਂਗੇ, ਮੂਹਰੇ ਵੀ ਲਾਵਾਂਗੇ ਬੰਪਰ ਤੇ, ਪਤਾ ਲੱਗੇ ਯਾਰ ਹਲਵਾਰੇ ਵਾਲੇ ਆ ਮੁੰਡੇ। ਐ ਪਤਾ ਹੀ ਆ, ਪਤਾ ਕਿਹਨੂੰ ਨਹੀਂ। ਖੇਤ ਮਿੱਤਰੋ ਇਹ ਵੀ ਪੂਰਾ ਇੱਕ ਨੰਬਰ ਬਣੀ ਜਾਂਦਾ, ਵਧੀਆ ਬਣੀ ਜਾਂਦਾ, ਯਾਨੀ ਪੋਲਾ ਹੋ ਗਿਆ ਪੂਰਾ। ਪਰਾਲੀ ਪਰੂਲੀ ਦਾ ਬੱਟਾਂ ਦੇ ਵਿੱਚ ਹੀ ਆ ਜਾਣੀ ਆ, ਪਤਾ ਨਹੀਂ ਲੱਗਣਾ ਹੈਗਾ ਜਿਹੜੀ ਮਾੜੀ ਮੋਟੀ ਦਿਖਦੀ ਆ ਇਹਦੇ। ਤੇ ਮੇਨ ਆਏ ਆ ਵੀ ਥੱਲੇ ਮਿੱਟੀ ਪੂਰੀ ਵਧੀਆ ਬਣੀ ਹੋਵੇ, ਪਰਾਲੀ ਦਾ ਆਪੀ ਉਹ ਆ ਜਾਂਦੀ ਆ, ਮਿੱਟੀ ਨਾ ਵਧੇ ਮੂਹਰੇ। ਮਿੱਟੀ ਐਨ ਬਰੀਕ ਹੋਈ ਹੋਵੇ ਜਿਹੜੀ ਹੋਈ ਹੋਈ ਆ। ਉਹ ਗੇੜਾ ਯਾਰ ਇੱਥੇ ਗਲਤ ਲੱਗਿਆ ਉਹ ਦੇ ਪਤੰਦਰ ਦੇ। ਉਹ ਮੈਨੂੰ ਤਾਂ ਪਹਿਲਾਂ ਮੈਂ ਪਤਾ ਕੀ ਕਰਦਾ ਨਾ, ਲੋਕ ਇਹ ਕਰਦੇ ਆ ਇੱਥੋਂ ਸ਼ੁਰੂ ਕਰਦੇ ਆ, ਅੰਦਰ ਨੂੰ ਪਲਟਾ ਲੈਂਦੇ ਆ। ਮੈਂ ਇਹ ਕਰਦਾ, ਮੈਂ ਬਾਹਰ ਨੂੰ ਪਲਟਾਉਣਾ ਪਹਿਲਾਂ, ਗੇੜਾ ਅੰਦਰ ਨੂੰ ਲਾ ਲੈਂਦਾ ਪਲਟਾਵਿਆਂ ਦਾ, ਉਹੀ ਬਿਨਾਂ ਪਲਟਾਵੇਂ ਘਮਾਏ ਉਹੀ ਗੇੜਾ ਮੈਂ ਬਾਹਰ ਨੂੰ ਲਾ ਲੈਂਦਾ। ਇਹਦੇ ਪਤੰਦਰ ਦਾ ਬਾਹਰਲਾ ਗੇੜਾ ਖਣੀ ਮੈਂ ਲਾਇਆ ਨਹੀਂ, ਖਣੀ ਮੈਂ ਤੋਂ ਲੱਗਿਆ ਨਹੀਂ, ਪਤਾ ਨਹੀਂ ਕੀ ਚੱਕਰ ਹੋਇਆ। ਇੱਥੇ ਕੰਮ ਖਰਾਬ ਹੋਇਆ ਬਾਹਰਲੇ ਗੇੜੇ ਤੇ। ਇੱਥੇ ਬੱਟ ਇੱਕ ਬੱਟ ਵਧੀਆ ਨਹੀਂ ਪੈਣੀ ਹੈਗੀ। ਨਹੀਂ ਜ਼ਿਆਦਾਤਰ ਐਂ ਕਰਦੇ ਹੁੰਦੇ ਆ ਵੀ ਇੱਥੋਂ ਅੰਦਰ ਨੂੰ ਪਲਟਾ ਲੈਂਦੇ ਆ, ਅੰਦਰ ਨੂੰ ਅੰਦਰ ਨੂੰ ਤਿੰਨ ਗੇੜੇ ਅੰਦਰ ਨੂੰ ਲਾ ਦਿੰਦੇ ਆ, ਚਾਰ ਗੇੜੇ ਜਾਂ ਤਿੰਨ ਗੇੜੇ। ਮੈਂ ਬਾਹਰ ਨੂੰ ਹੀ ਰੱਖਦਾ ਹੁੰਦਾ। ਇੱਥੇ ਟੋਆ ਹੁੰਦਾ ਆਹ ਦੇ, ਇੱਥੇ ਟੋਆ ਸੀਗਾ ਆ ਜਗ੍ਹਾ ਤੇ, ਟੋਆ ਭਰ ਗਿਆ ਜਮਾਂ ਹੀ। ਸੁਹਾਗਾ ਮਾਰਿਆ, ਹਲ ਮਾਰੇ ਰੋਟਾਵੀਟਰ ਨੇ, ਆਪੀ ਆ ਟੋਆ ਸਾਰਾ ਭਰਤਾ, ਜਮਾਂ ਹੀ ਟੋਆ ਨਹੀਂ ਰਿਹਾ ਕਿਸੇ ਪਾਸੇ ਵੀ। ਬਾਹਰਲਾ ਟੋਆ ਭਰਨਾ ਔਖਾ, ਉਹਦੇ ਟੋਆ ਪਿਆ, ਉਹ ਟੋਆ ਭਰਨਾ ਔਖਾ ਉਹਦੇ। ਤੇ ਬਾਕੀ ਸਾਰੇ ਕਿਤੇ ਸੈੱਟ ਆ। ਇੱਥੇ ਮਾੜਾ ਚੱਕਰ ਪਿਆ, ਕੋਈ ਚੱਕਰ ਨਹੀਂ, ਇੱਕ ਦਾ ਇੱਕ ਵੱਟ ਭੈੜੀ ਪੈ ਜੂ, ਹੋਰ ਕੀ ਆ ਚੱਲ। ਤੇ ਉਦੋਂ ਬਾਅਦ ਆਪਾਂ ਕਰਾਹ ਮਰਾਈ ਦੇਣਾ ਹੁੰਦਾ, ਆਲੂ ਪੱਟ ਕੇ ਕਰਾਹ ਵੱਜ ਜਾਣਾ, ਸਾਰਾ ਸੈੱਟ ਆ ਜਾਣਾ ਵਾ, ਕੋਈ ਚੱਕਰ ਵਾਲੀ ਗੱਲ ਹੀ ਨਹੀਂ। ਬਾਕੀ ਨਿਬੜਿਆ ਚੱਲ ਕੰਮ, ਉਹ ਪਰੇ ਰਹਿ ਗਏ ਦੋ ਗੇੜੇ ਲਾ ਕੇ ਵਿਹਲੇ। ਟਾਇਰ ਬਦਲ ਦੇਣੇ ਆਈ ਆ, ਦਬੜੀ ਵੱਲੋਂ ਪਾਉਂਦੇ ਆ, ਦਿਖਾਉਂਦੇ ਆ ਤੁਹਾਨੂੰ ਅੱਜ।
ਚਲੋ ਮਿੱਤਰੋ, ਤੁਹਾਨੂੰ ਮਿਲਦੇ ਆਪਾਂ ਅਗਲੀ ਵੀਡੀਓ 'ਚ। ਕੱਲ ਵੀ ਅਸੀਂ ਕੁਛ ਨਹੀਂ ਕਰਿਆ, ਟਾਇਰ ਬਦਲਣ ਲੱਗੇ ਸੀਗੇ, ਕੱਖ ਨਹੀਂ ਕਰ ਹੋਇਆ, ਹੰਬੇ ਹੋਏ ਸੀ, ਦਬੜੀਆ ਵੀ ਹੰਬਿਆ ਹੋਇਆ, ਮੈਂ ਵੀ, ਅਸੀਂ ਉਵੇਂ ਬੀਚਰ ਗਏ ਠੀਕ ਆ। ਫੇਰ ਦੇਖਾਂਗੇ, ਨਾ ਪਾਣੀ ਭਰਿਆ ਉਹਦੇ ਟਾਇਰਾਂ 'ਚ, ਨਾ ਇਹ ਟਾਇਰ ਬਦਲਿਆ, ਠੀਕ ਆ। ਤੇ ਅੱਗੇ ਦਿਖਾਉਂਦੇ ਹਾਂ ਵਲੌਗ 'ਚ। ਅਸੀਂ ਗੱਲਾਂ ਬਹੁਤ ਕਰ ਦਿੰਦੇ ਆ, ਕਰ ਨਹੀਂ ਹੁੰਦੀਆਂ ਹੈਗੀਆਂ, ਥੱਕੇ ਸੁੱਕੇ ਉਵੇਂ ਪੈ ਜਾਂਦੇ ਚੱਕ ਕੇ। ਤੇ ਚਲੋ ਆਲੂ ਬੀਜਦੇ ਆ ਅੱਜ, ਯਾਨੀ ਤੁਹਾਨੂੰ ਅਗਲੀ ਵੀਡੀਓ ਦਿਖਾਉਂਦੇ ਆ ਆਲੂ ਬੀਜਦੇ। ਓਕੇ ਜੀ।